ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ। ਅੰਮ੍ਰਿਤ ਦੇ ਕੋਲ ਆਇਆ ਦੋਸਤੋ, ਤਕਰੀਬਨ ਰੂਟੀਨ ਦੇ ਵਿੱਚ ਹੀ ਅੰਮ੍ਰਿਤ ਪਸ਼ੂ ਲੈ ਕੇ ਆਉਂਦਾ, ਵਪਾਰ ਦਾ ਕੰਮ। ਸੋ ਜਿਹੜੇ ਸੱਜਣ ਵੀਰ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਆਉਂਦੇ ਰਹਿੰਦੇ ਆ, ਚਾਹੇ ਮੱਝਾਂ, ਵਹਿੜਾਂ, ਗਾਵਾਂ ਹੋਣ, ਠੀਕ ਆ ਜੀ, ਹਰੇਕ ਤਰ੍ਹਾਂ ਦਾ ਪਸ਼ੂ ਆਉਂਦਾ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ, ਇੱਕ ਸੂਈ ਹੈ ਤੇ ਇੱਕ ਦੂਜਾ ਸੂਆ ਝੋਟੀ ਸੂਣ ਵਾਲੀ ਆ ਗੱਬਣ। ਸੋ ਦੋ ਝੋਟੀਆਂ ਦੀ ਡਿਟੇਲ, ਦੋ ਮੱਝਾਂ ਝੋਟੀਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤਰੀਕ ਅੱਜ 23 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਦਾ। ਸੋ ਕੋਈ ਵੀ ਖਰੀਦਦਾਰ ਸੱਜਣ ਵੀਰ ਆਪਣਾ, ਠੀਕ ਆ ਜੀ, ਵੀਡੀਓ ਵੇਖ ਕੇ ਆ ਰਿਹਾ, ਆਪਣਾ ਜਿਹੜਾ ਪਸ਼ੂ ਸੂਇਆ ਸੂਇਆ, ਠੀਕ ਆ ਜੀ, ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆਪਣੀ ਤੁਸੀਂ ਯਕੀਨੀ ਬਣਾ ਲਿਓ, ਠੀਕ ਆ ਜੀ। ਕਿਉਂ ਮਾਲ ਵਪਾਰ ਲੈਣਾ ਤੇ ਪਸ਼ੂ ਅੱਗੋਂ ਹੀ ਆਉਂਦੇ ਇਸੇ ਤਰ੍ਹਾਂ ਹੀ, ਠੀਕ ਆ ਜੀ, ਇਸੇ ਤਰ੍ਹਾਂ ਹੀ ਮੇਰੇ ਭੈਣ ਭਰਾ ਤਸੱਲੀ ਕਰਕੇ ਆਪਣਾ ਲੈ ਕੇ ਜਾਂਦੇ ਹੋ ਤੁਸੀਂ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਮਹਾਰਾਜ ਜੀ, ਕੀ ਹਾਲ ਨੇ?
ਬਹੁਤ ਵਧੀਆ ਭਰਾ ਜੀ।
ਐ ਨਿਕਲੇ ਜਿਵੇਂ ਬੰਦੂਕ 'ਚ ਗੋਲੀ ਨਿਕਲਦੀ ਆ। ਹੈ ਹਾਏ ਅੰਮ੍ਰਿਤ, ਹੋਰ ਸੁਣਾ, ਠੀਕ ਠਾਕ ਹੈ?
ਵਧੀਆ ਭਰਾ।
ਠੀਕ ਆ ਜੀ।
ਹਾਂਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਵਧੀਆ।
ਵਧੀਆ ਚਾਹੀਦਾ।
ਤੇ ਅੱਜ ਅੰਮ੍ਰਿਤ ਦੋ ਮੱਝਾਂ ਝੋਟੀਆਂ ਵਿਕਾਊ ਆ।
ਹਾਂਜੀ ਵੀਰੇ, ਨਗ ਤੇ ਆਪਣੇ ਪਰਸੋਂ ਹੈਗੇ ਸੀ ਤੇ ਨੀਲੀ ਦੀ ਝੋਟੀ ਸੀ ਇੱਕ ਗੱਭਣ ਮੈਂ।
ਠੀਕ ਆ।
ਤਾਂ ਵੇਖੀਆਂ ਤੇ ਮੁੜ ਕੇ ਦੋ ਮਹੀਆਂ ਕੱਲ ਦੀਆਂ ਲਈਆਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਆ ਇੱਧਰ ਇਹ ਤੇ ਫੁਲਕਾਰੀ ਥੱਲੇ ਲਾਹ ਦਿੱਤੀ, ਇਹਨੂੰ ਪਸੰਦ ਨਹੀਂ ਆਈ ਅੰਮ੍ਰਿਤ?
ਓਏ ਵੀਰ ਜੀ, ਮੱਖੀ ਜੀ ਦਾ ਕਰਕੇ ਲਿਆ ਸੀ।
ਠੀਕ ਆ। ਲਓ ਵੀ ਇੱਕ ਦੋਸਤੋ ਝੋਟੀ ਜਿਹੜੀ ਆਪਾਂ ਤੁਹਾਨੂੰ ਗੱਬਣ ਦਿਖਾ ਦਿਆਂਗੇ, ਇਹ ਕਰਮਾਂ ਵਾਲੀ ਤਿਆਰੀ ਤੇ ਅਜੇ ਸਮਾਂ ਲੈਂਦੀ ਆ, ਬਾਕੀ ਡਿਟੇਲ ਦੇ ਵਿੱਚ ਚੱਲਾਂਗੇ। ਇੱਧਰ ਜਿਹੜੀ ਤੁਸੀਂ ਇੱਕ ਮੱਝ ਦੇਖੋਗੇ ਬਿਲਕੁਲ ਤਾਜੀ, ਇਹ ਸੂਈ ਸਵਾਈ ਆ, ਠੀਕ ਆ ਜੀ, ਮਗਰ ਕੱਟਾ। ਇਸ ਵਕਤ ਹੁਣ ਕਿੰਨਾ ਦੁੱਧ, ਉਹ ਪ੍ਰੋਪਰ ਤੁਹਾਨੂੰ ਡਿਟੇਲ ਮਿਲ ਜੂਗੀ। ਤੇ ਸ਼ੁਰੂਆਤ ਆਪਾਂ ਅੰਮ੍ਰਿਤ ਇਸੇ ਝੋਟੀ ਤੋਂ ਕਰਾਂਗੇ ਅੱਜ।
ਦੂਜਾ ਸੂਆ ਵੀਰੇ, ਛੇ ਦੰਦ ਆ।
ਛੱਗੀ ਆ ਝੋਟੀ।
ਹਾਂਜੀ, ਇੱਕ ਕੰਨੀ ਤੋੜ ਲਈ, ਇੱਕ ਟੁੱਟ ਲਈ।
ਠੀਕ ਆ ਵੀਰੇ। ਲਓ ਵੀ ਪਿਓਰ ਜਿਹੜੀ ਦੋਸਤੋ ਛੇ ਦੰਦ ਛਿੱਗੀ ਆ, ਇੱਕ ਕੰਨੀ ਵੀਰਾਂ ਦਾ ਵੀ ਸਿੱਟ ਗਈ ਆ, ਠੀਕ ਆ ਜੀ, ਦੰਦ, ਤੇ ਇੱਕ ਹਜੇ ਖੜਾ ਹੈ, ਬਿਲਕੁਲ ਕੰਨੀ ਵਾਲਾ। ਤੇ ਦੂਜਾ ਸੂਆ ਝੋਟੀ ਸੂਣ ਵਾਲੀ ਆ। ਟਾਈਮ ਕਿੰਨਾ ਕੁ ਅੰਮ੍ਰਿਤ ਸਿਆ ਲੈ ਜੂ ਹਜੇ?
ਵੀਰੇ ਹਫਤਾ ਲੈ ਜੀ।
ਲਓ ਵੀ ਇੱਕ ਹਫਤਾ, 1 ਵੀਕ ਹਜੇ ਦਾ ਸਮਾਂ ਬਾਕੀ ਆ ਸੂਣ ਦਾ। ਸੋ ਝੋਟੀ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਪੂਰੇ ਵਜਨ ਲੋਡ ਦੇ ਵਿੱਚ ਆ, ਪੂਰੀ ਜਾਨ ਦੇ ਵਿੱਚ ਆ ਝੋਟੀ, ਠੀਕ ਆ ਜੀ। ਬਿਲਕੁਲ ਛੋਟਾ ਸਿੰਗ, ਵਜਨ ਲੋਡ ਬਹੁਤ ਜ਼ਿਆਦਾ, ਫੁੱਲ ਵਜਨ ਵੱਟਾ। ਆਹ ਦੇਖੋ,
ਆ ਵੀਰੇ ਰਾਜੀ ਜੀ ਵੇਖੋ ਵੀਰੇ।
ਬਣਦੀ ਬੁਣਦੀ ਪਈ ਅੰਮ੍ਰਿਤ, ਲੈਂਦੀ ਆ 8-10 ਦਿਨ ਹਨਾ।
8 ਦਿਨ ਵੀਰੇ।
ਗੱਬਣ ਨੂੰ ਬਹੁਤ ਜ਼ਿਆਦਾ।
ਲਓ ਵੀ 8-10 ਦਿਨ। ਅੰਮ੍ਰਿਤ, ਮਾੜਾ ਜਿਹਾ ਇੱਕ ਵਾਰੀ ਹੋਰ ਘੁਮਾ ਦੇ ਇਹਨੂੰ ਭਰਾ। 8-10 ਕੁ ਦਿਨ ਦੋਸਤੋ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ ਜੀ। ਬਾਕੀ ਪਲੀ ਸਭ ਵੀ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਵਜਨ ਲੋਡ ਆ ਝੋਟੀ ਨੂੰ, ਪੂਰੀ ਜੰਮੀ ਪਲੀ ਆ, ਫੁੱਲ ਵਜਨ weight ਦੇ ਵਿੱਚ। ਸੋ ਜੇਕਰ ਆਪਾਂ ਗੱਲ ਕਰੀਏ ਪੁੱਠੇ ਤੋਂ ਕੋਈ ਭਰਾ ਜੱਜਮੈਂਟ ਨਹੀਂ ਕਰ ਸਕਦਾ, ਬਿਲਕੁਲ ਗੋਲਾ ਗਾਲਾ ਤੁਸੀਂ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਸੋ ਜਿੱਦਾਂ ਆਪਾਂ ਨੋਟ ਕਰਾਉਨੇ ਆ, ਪਹਿਲਵਾਨਾਂ ਵਰਗਾ ਹੀ ਕਰਮ ਵਾਲੀ ਦਾ ਜੁੱਸਾ, ਬਹੁਤ ਸੋਹਣੀ ਸੰਭੀ ਸੁੰਭੀ ਆ ਤੇ ਉਮੀਦ ਆਪਾਂ ਚੰਗੀ ਕਰ ਸਕਦੇ ਆ ਝੋਟੀ ਤੋਂ, ਠੀਕ ਆ ਜੀ।
ਬਹੁਤ ਜ਼ਿਆਦਾ ਭਲਵਾਨ।
ਦੁੱਧ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਚਵਾ ਜਾਊਗੀ, ਲਹੂ ਪਿੱਤ ਵਾਲੀ ਆ, ਬਹੁਤ ਖੂਬਸੂਰਤ।
ਦੁੱਧ ਵੀਰ ਦੇ ਦੂ 13 ਕਿਲੋ 14, ਇਹਨਾਂ ਨਾਰਮਲ ਦੇ ਦੂ।
ਹਾਂ,
ਚੰਗੀ ਆ ਜਿੰਨੀ ਵੀ ਕੁਆਲਿਟੀ ਆ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ।
ਲਓ ਵੀ ਕਰੋ ਚੈੱਕ। ਉਹ ਲੁਸ ਲੁਸ ਕਰਦੀ ਆ ਕਰਮਾਂ ਵਾਲੀ, ਠੀਕ ਆ ਜੀ, ਕਿਉਂਕਿ ਪਹਿਲਾਂ ਹੀ ਆਪਾਂ ਜਗ੍ਹਾ ਬਿਲਕੁਲ ਸਾਰੇ ਭਰਾਵਾਂ ਦੇ ਨਾਲ ਗੱਲਬਾਤ ਸਾਂਝੀ ਕੀਤੀ ਆ ਵੀ ਵਜਨ ਲੋਡ ਬਹੁਤ ਜ਼ਿਆਦਾ, ਛੋਟੀ ਸਿੰਗੀ ਆ, ਬਿਲਕੁਲ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੇ। ਮਗਰ ਪੂਛ ਜਿਹੜੀ ਥੋੜੇ ਕੁ ਵਾਲ ਵਿੱਚ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ। ਸੋ ਆਰਾਮ ਨਾਲ ਜਿਹੜਾ ਦੋਸਤੋ ਹਫਤਾ 8 ਦਿਨ ਹਜੇ ਕੱਢ ਜਾਊਗੀ, ਠੀਕ ਆ। ਇੱਧਰ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਈਏ ਇੱਕ ਵਾਰੀ, ਠੀਕ ਆ। ਬਾਕੀ ਅਮਰਤ ਹੋਰ ਕਿਸੇ ਤਰ੍ਹਾਂ ਦੀ ਔਰ ਸ਼ੌਰ ਤੇ ਨਹੀਂ ਕਿਸੇ ਰਕਮ ਦਾ, ਹਨਾ?
ਵੀਰੇ ਭਾਰ ਦੀ ਫੁੱਲ ਗਰੰਟੀ ਆਪਣੀ।
ਗੱਬਣ ਝੋਟੀ ਆ ਤੇ ਮਤਲਬ ਇਹਦੀ ਗਾਰੰਟੀ ਤਸੱਲੀ ਦੇ ਦਾਂਗੇ ਆਪਾਂ, ਹਨਾ?
ਹਾਂ ਹਾਂਜੀ, ਫੁੱਲ ਗਰੰਟੀ ਹੈ।
ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ।
ਬਾਨੀ ਬੜੀ ਝੋਟੀ, ਲੜਾ ਲੁੜਾ ਵੇਖੋ ਕਿੱਥੋਂ ਤਾਈਂ ਸੂ ਤਾਈਂ ਚੱਡਾ, ਠੰਡੀ ਠੁੰਡੀ ਬੜੀ,
ਹਾਂ, ਲਓ ਵੀ ਠੀਕ ਆ,
ਬਹੁਤ ਜ਼ਿਆਦੀ ਚੰਗੀ।
ਠੀਕ ਆ। ਕੀ ਡਿਮਾਂਡ ਅੰਮ੍ਰਿਤ, ਕੀ ਮੁੱਲ ਕਰਦਾ ਇਹਦਾ?
ਮੇਰੇ ਮੁੱਲ ਇਹਦਾ 1.40 ਕਰਦੇ, 1.35 ਚ ਮਾਨਤਾਨ ਕਰਾਂ, 1.32 ਝੋਟੀ ਦੇਵਾਂ।
1.35 ਚ, ਠੀਕ ਆ ਵੀ 1.32 ਦੀ ਹੋਰ ਵਿੱਚੋਂ ਹੋ ਜੂਗੀ ਮਾਨਤਾਨ ਮੌਕੇ ਤੇ, ਆ ਪੱਕਾ ਫਿਕਸ ਨਹੀਂ, ਹੋ ਜੂਗਾ ਮੌਕੇ ਤੇ ਥੋੜਾ ਬਹੁਤਾ।
ਹਾਂਜੀ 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 ਹਾਂਜੀ, ਹੋਊਗਾ ਵੀਰ ਜੀ, ਕੋਈ ਫੋਨ ਲਾ ਹਾਂਜੀ ਹਾਂਜੀ, ਹੋਊਗਾ ਵੀਰੇ, ਜਿੰਨਾ ਵੀ ਵੱਧ ਤੋਂ ਵੱਧ ਕਰਾਂਗੇ।
ਠੀਕ ਆ ਭਰਾ। ਲਓ ਵੀ 1.32 ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲਵੇ, ਠੀਕ ਆ ਜੀ। ਛੋੜ ਛੱਪਾ ਮਾਨਤਾਨ ਜ਼ਰੂਰ ਹੋਊਗਾ। ਬਾਕੀ ਝੋਟੀ ਚੰਗੀ ਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਈ, ਛੋਟੀ ਸਿੰਗੀ ਆ, ਬਹੁਤ ਪਿਆਰੀ ਆ, ਦਿੱਖ ਦੁੱਖ ਚੰਗੀ ਆ, ਵਜਨ ਲੋਡ ਬਹੁਤ ਜ਼ਿਆਦਾ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾ ਦਿੰਦੇ ਆ। ਕੱਦ ਕੁੱਦ ਇਸ ਮੱਝ ਦਾ ਵੀ ਪੂਰਾ ਵੱਡਾ, ਵੱਡੀ ਹਾਈਟ ਕੱਦ ਦੇ ਵਿੱਚ ਆ। ਇਹ ਸੂਈ ਆ, ਤੀਜਾ ਸੂਆ।
ਤੀਜਾ ਸੂਆ ਵੀਰੇ ਸੂਈ, ਪਿਓਰ ਤੀਜਾ ਸੂਆ
ਲਓ ਵੀ ਤੀਜਾ ਸੂਆ ਇਹ ਮੱਝ ਸੂਈ ਆ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਟਾਈਮ?
ਵੀਰੇ, ਇਹਨੂੰ 20 ਕੁ ਦਿਨ ਹੋ ਗਏ।
20 ਦਿਨ ਹੋ ਗਏ ਆ। ਲਓ ਵੀ 20 ਦਿਨਾਂ ਦੀ ਸੂਈ ਆ, ਤੀਜਾ ਸੂਆ, ਮਗਰ ਇਹੋ ਕੱਟਾ।
ਹਾਂਜੀ, ਕੱਟਾ ਜੀ।
ਲਓ ਵੀ ਇਹ ਮਗਰ ਕੱਟਾ ਇਹਦੇ ਮੇਲ ਕਾਫ ਆ ਜੀ।
ਕੱਟਾ ਜੈਡ ਬਲੈਕ ਜੀ।
ਹਾਂ,
ਮੈਂ ਵੱਡੀ ਆ, ਦੁੱਧ ਦੇ ਦੂਗੀ 15 ਕਿਲੋ, ਹੁਣ ਵੀ 13 ਕਿਲੋ ਠੰਡਾ ਦੁੱਧ ਹੋਊ।
ਇਸ ਵਕਤ 13 ਕਿਲੋ ਚਵਾ ਦਈਏ।
13 14 13 14 ਤੇ ਚੱਲਣ ਦੀ।
ਲਓ ਵੀ 13 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਮਾੜੀ ਸਾਈਡ ਕਰਦੀ ਦੁੱਧ ਐ ਧਾਰਦਾ ਨਹੀਂ।
ਵੀ ਮਾੜਾ ਜਿਹਾ ਨੱਕਾ ਭੰਨਦੀ ਹਨਾ, ਇੱਧਰ ਜਿਹੜਾ ਬਹਿਣੀ ਵਾਲਾ ਮਾੜਾ ਜਿਹਾ ਸਾਈਡ ਆ, ਪਰ ਧਾਰਾਂ ਧੂਰਾਂ ਦੇ ਵਿੱਚ ਫਰਕ ਨਹੀਂ।
ਹਾਂ ਵੀਰੇ, ਐ ਗੱਲ ਇਹ 15 ਕੋਈ ਵੀ ਆਉਣਾ ਦੂਰੋਂ ਨੇੜੇ ਚੱਲ ਕੇ।
ਹਾਂ ਠੀਕ ਆ ਜੀ। ਸੋ ਢਾਂਚਾ ਤੁਸੀਂ ਇਸ ਮੱਝ ਦਾ ਚੈੱਕ ਕਰੋ, ਬੜਾ ਚੌੜਾ ਪਿੱਠ ਪੁੱਠਾ ਤੇ ਕੱਦ ਬੁੱਤ ਪੂਰਾ ਵੱਡਾ। ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਵੇਖ ਕੇ ਮੇਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਮੁੱਠੀ ਮੁੱਠੀ ਥਣ ਆ, 13 ਕਿਲੋ ਦੀ ਮਾਲਕਨ ਭੂਰ ਛਿੱਟੇ ਤੋਂ ਬਚਾਈ ਆ।
ਬਹੁਤ ਜ਼ਿਆਦਾ ਚੰਗੀ ਦੁੱਧ।
ਆਹ ਦੇਖੋ, ਸੋ ਪਿੰਡਿਆਂ ਪੁੰਡਿਆਂ ਦੀ ਬੜੀ ਪਲੀ ਪਲੀਤੀ ਆ, ਸ਼ੌਂਕ ਨਾਲ ਅਮਰਤ ਨੇ ਸ਼ਿੰਗਾਰ ਸ਼ਗੂਰ ਲਾਇਆ, ਠੀਕ ਆ ਜੀ। ਤੇ ਉੱਤੋਂ ਤੁਸੀਂ ਵੇਖੋਗੇ ਬਿਲਕੁਲ ਪੱਧਰ ਤੇ ਬੜੀ ਪਲੀ ਪਲੀਤੀ, ਉੱਤੋਂ ਪੁੱਠੇ ਪਾਠੇ ਦੀ ਬੜੀ ਚੜਾਈ ਆ। ਆ ਕੇ ਫੁਲਕਾਰੀ ਵੀ ਆਹ ਦੇਖੋ, ਧਾਰ ਵੀ ਫਿਰ ਮੋਟੀ ਆ, ਗੰਨੇ ਵਰਗੀ ਹੋਊਗੀ ਅਮਰਤਾ। ਲਓ ਵੀ ਭਰਾਵੋ, ਸੋ 13 ਕਿਲੋ ਦੁੱਧ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, 13 ਕਿਲੋ ਦੁੱਧ ਹੁਣ ਮੌਕੇ ਤੇ ਮੌਜੂਦ ਆ। ਤੇ ਸੂਈ ਨੂੰ ਅਜੇ ਸਮਾਂ ਤੁਹਾਨੂੰ ਫੇਰ ਨੋਟ ਕਰਾ ਦਿੰਦੇ। ਅਮਰਤ, ਕਨਫਰਮ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
20 ਦਿਨਾਂ ਦਾ ਸੂਆ ਵੀਰ, 25 ਦਾ ਲਾ ਲਓ।
20-25 ਦਾ।
ਸਾਨੂੰ ਪਤਾ ਵੱਡੀ ਮੈਂ ਦੁੱਧ ਦਿੰਦੇ ਤਾਂ ਕਈ ਟਾਈਮ ਮੈਂ ਨਾ ਮਹੀਨੇ ਦੀ ਦੁੱਧ
ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਪਿੰਡਾਂ ਪੁੰਡੇ ਦੀ ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਆ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਕੋਈ ਮੇਰਾ ਭਰਾ ਇਹ ਨਾ ਆਖੇ ਵੀ ਫੁਲਕਾਰੀ ਪਾਈ ਆ ਤੇ ਥੱਲੇ ਪਿੰਡਾ ਪਤਾ ਨਹੀਂ ਕੀ ਚੀਜ਼ ਆ, ਕਿਸੇ ਰਕਮ ਦਾ ਕੋਈ ਨਿਸ਼ਾਨ, ਕੋਈ ਗੱਲਬਾਤ ਨਹੀਂ ਗੀ। ਆ ਤੁਸੀਂ ਵੇਖ ਸਕਦੇ, ਠੀਕ ਆ ਜੀ। ਤੇ ਪੂਰੀ ਨਰੋਈ ਮੱਝ ਆ ਤੇ ਦੁੱਧ ਅੱਗੇ ਚੰਗਾ ਚਵਾ ਜਾਊਗੀ। ਸੋ 20-22 ਦਿਨਾਂ ਦੇ ਦੌਰਾਨ ਅੱਜ।
ਬਰੀਕ ਆ, ਇਹਨਾਂ ਨੇ ਮੋਟੇ ਚੰਮਦੀ ਆ, ਬਰੀਕ ਆ, ਕਾਜ ਕਰਕੇ ਚਮੜੀ ਆ
ਹਾਂ ਹਾਂ ਠੀਕ ਆ।
ਸਾਫ ਸੁਥਰੀ।
ਲੈ ਵੀ ਅਮਰਤ, ਕੀ ਮੁੱਲ ਕਿੰਨੇ ਕੁ ਦੀ ਦੇ ਦਈਏ ਅੱਜ?
ਵੀਰੇ ਮੁੱਲ ਇਹਦਾ ਵੀ 1.35 1.32 ਦਵਾਂਗੇ ਜੀ।
1.32 ਦੀ ਹੈ ਵੀ।
30 ਦੀ ਹਾਂ ਨਾ ਹੀ ਆ ਜੀ, ਉਹ ਚੋਂ ਛੋੜ ਕਰਾਂਗੇ।
ਠੀਕ ਆ ਵੀਰੇ, ਠੀਕ ਆ
ਹਾਂਜੀ, ਦੁੱਧ 13 ਕਿਲੋ ਕੰਡੇ ਵਾਲਾ।
ਠੀਕ ਆ। ਜਿਹੜਾ ਹੁਣ ਚਲੋ ਆਪਾਂ ਚਵਾ ਹੀ ਦੇਣਾ ਜਿਹੜਾ।
ਹਾਂ ਹਾਂ ਵੀਰੇ, ਦੋ ਟਾਈਮ ਆਪਦੀ ਚੋਰੀ ਤਸੱਲੀ ਕਰ।
ਲਓ ਵੀ ਠੀਕ ਆ, 1.30 ਦੇ ਵਿੱਚੋਂ।
ਹਾਂ, ਉਹ 'ਚ ਛੋੜ ਹੋਊਗੀ।
ਲਓ ਵੀ 1.30 ਦੇ ਵਿੱਚੋਂ ਮਾਣ ਹੋ ਜਾਊਗਾ, ਛੋਟ ਹੋ ਜਾਊਗੀ, ਠੀਕ ਆ ਜੀ। ਕੋਈ ਸੱਜਣ ਸੰਪਰਕ ਕਰਦਾ ਤੇ 13 ਕਿਲੋ ਦੁੱਧ ਇੱਕ ਵਾਰ ਫੇਰ ਆਪਾਂ ਦੱਸ ਦਿੰਦੇ ਆ, ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ। ਆਹ ਲਓ ਵੀ। ਸੋ ਧਾਰਾਂ ਦੀ ਕੋਈ ਵਾਧ ਘਾਟ ਨਹੀਂ ਹੋਊਗੀ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਕੇ ਤਸੱਲੀ ਮੇਰਾ ਭਰਾ ਕਰ ਲੇ, ਠੀਕ ਆ ਜੀ।
ਠੀਕ ਆ।
ਹਾਂਜੀ।
ਲਓ ਵੀ ਮਾਣ ਤਾਨ ਹੋਣਗੇ, ਠੀਕ ਆ ਜੀ, ਜਿੰਨੇ ਜਿੰਨੇ ਰੇਟ ਤੁਹਾਨੂੰ ਦੱਸੇ ਗਏ ਆ, ਤੇ ਕੋਈ ਫਿਕਸ ਨਹੀਂਗਾ ਵੀ ਇੰਨੇ ਹੀ ਲੈਣੇ ਆ, ਵਿੱਚੋਂ ਕੋਈ ਭਰਾ ਬਹਿੰਦਾ ਆਉਂਦਾ, ਠੀਕ ਆ ਜੀ, ਕਾਲ ਕਰਦਾ, ਸੌਦੇ ਦੀ ਗੱਲਬਾਤ ਨੇੜੇ ਲੱਗਦੀ ਹੈ ਤੇ ਛੋਟ ਚੱਪੇ ਵਿੱਚੋਂ ਹੋਣਗੇ। ਸੋ ਦੋਵੇਂ ਇਹ ਮੱਝਾਂ ਝੋਟੀਆਂ ਅੱਜ ਵਿਕਾਊ ਆ, ਠੀਕ ਆ ਜੀ। ਇਹ ਝੋਟੀ ਦੂਜਾ ਸੂਆ ਸੂਣ ਵਾਲੀ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਤੇ ਮੱਝ ਤੀਜਾ ਸੂਈ ਆ।
ਬਹੁਤ ਜ਼ਿਆਦੀ ਵੀਰੇ ਚੰਗੀ ਹੈ, ਘਰ ਵਾਲਿਆਂ ਨੇ ਆਖਿਆ 12 ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਹਾਂ।
ਐਤਕੀ 13 ਵੀ ਦੇ ਸਕਦੀ, 14 ਵੀ, ਅਗਲੇ ਹੀ ਸੇਵਾ ਦਾ। ਪਲੀ ਪੁਲੀ ਚੰਗੀ ਓਦਾਂ, ਸਾਂਭ ਸੰਭਾਲ ਬਹੁਤ ਜ਼ਿਆਦੀ ਚੰਗੀ।
ਆਹਾ, ਸੇਵਾ ਦਾ। ਹਾਂ, ਵੀ ਹਜੇ ਦਿਨ ਮੰਨਦੇ ਆ ਵੀ ਚਲੋ ਖੁੱਲੇ ਪਏ, 8-7 ਦਿਨਾਂ ਦੇ ਵਿੱਚ ਬਣੂਗੀ ਹਜੇ ਥੱਲੇ ਹੋਏ ਤਾਂ ਨਾਰਮਲੀ ਜੇ ਆਪਾਂ ਥੱਲੇ ਸ਼ੋ ਸ਼ੂ ਹਜੇ ਘੱਟ ਕਰਦੀ, 8-10 ਦਿਨਾਂ 'ਚ ਤਿਆਰੀ ਕਰ ਜੂਗੀ।
ਹਾਂ ਹਾਂ, ਬਹੁਤ ਜ਼ਿਆਦੀ ਚੰਗੀ, ਮੈਂ ਵੱਡੀ ਆ, ਇਹਦਾ ਕੋਈ ਆ ਕੇ ਨਿੱਕੀ ਆ।
ਹਾਂ,
ਪਲੀ ਪੁਲੀ ਝੋਟੀ ਬਹੁਤ ਜ਼ਿਆਦੀ ਚੰਗੀ।
ਬਿਲਕੁਲ ਬਿਲਕੁਲ।
ਹਾਂਜੀ, ਕੁਆਲਿਟੀ ਵਾਲੀ। ਹਾਂਜੀ।
ਲਓ ਵੀ ਇਹ ਝੋਟੀ ਦੋਸਤੋ ਤੁਸੀਂ ਦੇਖੀ ਆ, ਦੂਜਾ ਸੂਆ ਜਿਹੜੀ ਸੂਣ ਦੀ ਤਿਆਰੀ ਦੇ ਵਿੱਚ 8-7 ਦਿਨਾਂ ਤੱਕ, ਤੇ ਇੱਧਰ 13 ਕਿਲੋ ਤੇ ਚੱਲਣ ਡਈ ਆ ਮੱਝ, ਤੁਹਾਨੂੰ ਦਿਖਾਤੀ ਆ। ਅਮਰਤ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ ਆਪਣੇ।
ਨੰਬਰ ਵੀਰੇ 81464 50629, 87282429।
ਠੀਕ ਆ ਵੀਰੇ।
ਹਾਂਜੀ।
ਲਓ ਵੀ ਭਰਾਵੋ, ਅੱਜ ਦੋ ਹੀ ਪਸ਼ੂ ਸੀਗੇ ਅਮਰਤ ਦੇ ਕੋਲ, ਦੋਵੇਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ। ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਹੀ, ਗਾਵਾਂ, ਬੈੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਐਨੀਮਲ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।